ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਮਨਦੀਪ ਕੌਰ ਨੇ ਦੋਸ਼ ਲਗਾਇਆ ਕਿ ਮੈਨੂੰ ਗਲਤ ਤਰੀਕੇ ਦੇ ਨਾਲ ਟੱਚ ਕੀਤਾ ਗਿਆ ਤੇ ਅਸੀਂ ਕਿਸੇ ਦੇ ਉੱਤੇ ਲਾਠੀ ਚਾਰਜ ਨਹੀਂ ਕੀਤਾ ਸੀ ਜੀ।
ਟਰਾਲੀਆਂ ਲਾ ਕੇ ਸੜਕਾਂ ਬੰਦ ਕਰ ਦਿੰਦੇ ਆ, ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਵੱਖਰੀ ਗੱਲ ਹੈ, ਕਰਦੇ ਆ ਉਹ। ਪਰ ਕਦੇ ਵੀ ਜਦੋਂ ਕਿਸੇ ਬੀਬੀ, ਕੋਈ ਅਫਸਰ ਬੀਬੀ ਸਾਹਮਣੇ ਆਉਂਦੀ ਉਹਨਾਂ ਦੇ, ਤਾਂ ਕਦੇ ਵੀ ਕਿਸੇ ਅਫਸਰ ਬੀਬੀ ਨਾਲ ਉਹ ਉੱਚੀ ਨਿਗਾਹ ਕਰਕੇ ਗੱਲ ਨਹੀਂ ਕਰਦੇ। ਜਦੋਂ ਤੁਸੀਂ ਅਫਸਰ ਹੋ ਨਾ, ਉਸ ਤੋਂ ਤੁਸੀਂ ਅਫਸਰ ਹੋ, ਤੁਸੀਂ ਔਰਤ ਨਹੀਂ ਹੁੰਦੇ। ਜਦੋਂ ਤੁਸੀਂ ਇਕੱਠ ਵੀ ਜਾਓਗੇ ਤਾਂ ਤੁਹਾਡੇ ਹੱਥ ਵੀ ਲੱਗੇਗਾ, ਤਾਂ ਤੁਹਾਡੇ ਮੋਢੇ ਵੀ ਲੱਗਣਗੇ। ਅਫਸਰੀ ਅਫਸਰ ਦੀ ਕਾਇਦਾ ਕਾਨੂੰਨ ਤੁਸੀਂ ਛਿੱਕੇ ਟੰਗਤਾ, ਕਿੱਡਾ ਇਲਜ਼ਾਮ ਲਾਇਆ।
ਨਾਭੇ ਦੇ ਵਿੱਚ ਕਿਸਾਨਾਂ ਤੇ ਡੀਐਸਪੀ ਮਹਿਲਾ ਦੇ ਨਾਲ ਕੀ ਕੁਝ ਹੋਇਆ ਆਪਾਂ ਵੀਡੀਓ ਦੇ ਵਿੱਚ ਦੇਖਿਆ ਹੀ ਹੈ। ਇੱਕ ਦੂਜੇ ਵਜੋਂ ਇਲਜ਼ਾਮ ਲਗਾਏ ਗਏ, ਇੱਕ ਦੂਜੇ ਨਾਲ ਪੱਖ ਰੱਖਿਆ, ਪਰ ਦੁਬਾਰਾ ਜਿਹੜੇ ਡੀਐਸਪੀ ਮਨਦੀਪ ਕੌਰ ਨੇ ਦੋਸ਼ ਲਗਾਇਆ ਕਿ ਮੈਨੂੰ ਗਲਤ ਤਰੀਕੇ ਦੇ ਨਾਲ ਟੱਚ ਕੀਤਾ ਗਿਆ ਤੇ ਅਸੀਂ ਕਿਸੇ ਦੇ ਉੱਤੇ ਲਾਠੀ ਚਾਰਜ ਨਹੀਂ ਕੀਤਾ ਸੀ ਜੀ।
ਜਿੰਨੀ ਕਿ ਮੈਂ ਸੁਣਦਾ ਮਨਦੀਪ ਕੌਰ ਬਾਰੇ, ਮੈਂ ਸ਼ਾਇਦ ਉਹ ਗਲਤ ਹੋਵਾਂ, ਜਿਵੇਂ ਕਿ ਮੈਨੂੰ ਦੱਸਿਆ ਗਿਆ ਬੀਬੀ Mandeep Kaur I think sports ਕੋਟੇ ਵਿੱਚੋਂ ਹੈਗੇ ਆ ਇਹ। ਇਹਦਾ ਜਿਹੜੇ ਕਿ ਇਹਨਾਂ ਜਿਹੜਾ ਸਾਥੀ ਹੈਗੇ ਨੇ ਉਹ ਵੀ ਸਪੋਰਟਸ ਦੇ ਵਿੱਚ ਕੋਈ ਅਫਸਰ ਲੱਗਿਆ ਹੋਇਆ। ਤੇ I think ਪੰਦਰਾਂ ਕੁ ਸਾਲ ਪੁਰਾਣੀ ਗੱਲ ਹੈਗੀ ਆ ਜਦੋਂ ਬੀਬੀ ਕੈਨੇਡਾ ਗਈ ਸੀ। ਮੈਂ ਸ਼ਾਇਦ ਮੈਂ ਇਹ ਸ਼ਾਇਦ ਮੈਂ ਸੁਣ ਰਿਹਾ ਸੀ ਕਿਤੇ, ਸ਼ਾਇਦ ਮੈਨੂੰ ਕਿਤੇ ਇਹ ਮੈਂ ਗਲਤ ਨਾ ਹੋਵਾਂ, ਜੇ ਗਲਤ ਮੈਂ ਹੋ ਗਿਆ ਤਾਂ ਮਾਫ ਕਰਨਾ, ਬਈ ਉੱਥੇ ਬੀਬੀ ਨੂੰ ਕਾਫੀ ਮਦਦ ਵੀ ਕੀਤੀ ਗਈ ਸੀ, ਕਿਉਂਕਿ ਬੀਬੀ ਆਪਣੇ ਆਪ ਨੂੰ ਬੜੀ ਗਰੀਬਣੀ ਜਿਹੀ ਤੌਰ 'ਤੇ ਪੇਸ਼ ਕੀਤਾ ਸੀਗਾ ਆਪਣੇ ਆਪ ਨੂੰ, ਤੇ ਬੜਾ ਸੰਗਤ ਨੇ ਮਦਦ ਕੀਤੀ ਸੀ। ਚਲੋ ਬੀਬੀ ਦੀ ਕਿਰਪਾ ਹੋਈ ਕਿ ਡੀਐਸਪੀ ਬਣ ਗਈ ਬੀਬੀ, ਅੱਛੀ ਗੱਲ ਹੈ। ਤੇ ਲੋਕਾਂ ਦੀ ਸੋਸ਼ਲ ਮੀਡੀਆ 'ਤੇ ਬਹੁਤ ਚੱਲ ਰਹੀ ਹੈ ਗੱਲ ਕਿ ਜਿਨ੍ਹਾਂ ਜਿਨ੍ਹਾਂ ਦੀ ਸਿੱਖ ਮਦਦ ਕਰਦੇ ਆ ਫਿਰ ਸਿੱਖਾਂ ਦੇ ਵਿਰੁੱਧ ਉਹੀ ਭੁਗਤਦੇ ਆ, ਇਹੋ ਜਿਹੀ ਗੱਲ ਵੀ ਸੋਸ਼ਲ ਮੀਡੀਆ 'ਤੇ ਬਹੁਤ ਚੱਲ ਰਹੀ ਆ। ਬੀਬੀ ਨੇ ਕੱਲ੍ਹ ਇਲਜ਼ਾਮ ਬੜਾ ਖਤਰਨਾਕ ਲਾਇਆ। ਕਿਸਾਨ ਜਿਹੜੇ ਕਦੇ ਵੀ, ਇਹ ਬੜੇ ਧਿਆਨ ਗੋਚਰ ਹੈ ਗੱਲ, ਤੁਹਾਨੂੰ ਮੈਂ ਸਪਸ਼ਟ ਦੱਸਦਾ, ਉਹ ਪ੍ਰਦਰਸ਼ਨ ਕਰਦੇ ਆ, ਅਗਰੈਸਿਵ ਹੋ ਜਾਂਦੇ ਆ, ਮਾਫ ਕਰਨਾ, ਪ੍ਰਦਰਸ਼ਨ ਵੀ ਕਰਦੇ ਆ, ਅਗਰੈਸਿਵ ਵੀ ਹੋ ਜਾਂਦੇ ਆ, ਸੜਕਾਂ ਬੰਦ ਕਰ ਲੈਂਦੇ ਆ। ਮੈਂ ਉਹਦਾ ਆਲੋਚਕ ਆ ਵੱਡੇ ਪੱਧਰ ਤੇ। ਟਰਾਲੀਆਂ ਲਾ ਕੇ ਸੜਕਾਂ ਬੰਦ ਕਰ ਦਿੰਦੇ ਆ, ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਵੱਖਰੀ ਗੱਲ ਹੈ, ਕਰਦੇ ਆ ਉਹ। ਪਰ ਕਦੇ ਵੀ ਜਦੋਂ ਕਿਸੇ ਬੀਬੀ, ਕੋਈ ਅਫਸਰ ਬੀਬੀ ਸਾਹਮਣੇ ਆਉਂਦੀ ਉਹਨਾਂ ਦੇ, ਤਾਂ ਕਦੇ ਵੀ ਕਿਸੇ ਅਫਸਰ ਬੀਬੀ ਨਾਲ ਉਹ ਉੱਚੀ ਨਿਗਾਹ ਕਰਕੇ ਗੱਲ ਨਹੀਂ ਕਰਦੇ। ਇਹ ਤਹਿਜ਼ੀਬ ਆ ਕਿਸਾਨਾਂ ਦੇ ਵਿੱਚ, ਇਹ ਸਮਝਦੇ ਹੋਏ ਗੱਲ। ਪਰ ਬੀਬੀ ਕਹਿੰਦੀ ਟੱਚ ਕੀਤਾ ਮੈਨੂੰ। ਜਦੋਂ ਤੁਸੀਂ ਅਫਸਰ ਹੋ ਬੀਬਾ, ਤਾਂ ਫਿਰ ਤੁਸੀਂ ਅਫਸਰ ਔਰਤ ਨਹੀਂ ਉਸ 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 ਟਾਈਮ ਹੁੰਦੇ। ਜਦੋਂ ਤੁਸੀਂ ਅਫਸਰ ਹੋ ਨਾ, ਉਸ ਤੋਂ ਤੁਸੀਂ ਅਫਸਰ ਹੋ, ਤੁਸੀਂ ਔਰਤ ਨਹੀਂ ਹੁੰਦੇ। ਜਦੋਂ ਤੁਸੀਂ ਇਕੱਠ ਵੀ ਜਾਓਗੇ ਤਾਂ ਤੁਹਾਡੇ ਹੱਥ ਵੀ ਲੱਗੇਗਾ। ਜਦੋਂ ਤੁਸੀਂ ਇਕੱਠ ਵੀ ਜਾ ਕੇ ਫੈਸਲੇ ਕਰਨ ਜਾਂਦੇ ਹੋ ਤਾਂ ਤੁਹਾਡੇ ਮੋਢੇ ਵੀ ਲੱਗਣਗੇ, ਤੁਹਾਡੇ ਕੂਹਣੀਆਂ ਲੱਗਣਗੀਆਂ, ਕੋਈ ਲੋਕ ਆਲੇ ਦੁਆਲੇ ਫਿਰਦੇ ਹੁੰਦੇ ਆ। ਤੁਸੀਂ ਅਫਸਰ ਹੁੰਦੇ ਹੋ ਉਸ ਟਾਈਮ, ਨਾ ਕਿ ਤੁਸੀਂ ਔਰਤ ਹੁੰਦੇ ਹੋ। ਤੁਸੀਂ ਔਰਤ ਬਣ ਗਏ ਉੱਥੇ। ਅਫਸਰੀ ਅਫਸਰ ਦੀ ਕਾਇਦਾ ਕਾਨੂੰਨ ਤੁਸੀਂ ਛਿੱਕੇ ਟੰਗਤਾ। ਕਿੱਡਾ ਇਲਜ਼ਾਮ ਲਾਇਆ ਕਿਸਾਨਾਂ ਦੇ ਉੱਤੇ ਕਿ ਮੈਨੂੰ ਟੱਚ ਕੀਤਾ। ਟੱਚ ਹੋ ਸਕਦਾ ਹੈ, ਟੱਚ ਹੋਣ 'ਚ ਕੀ ਦਿੱਕਤ ਹੈ? ਹੋ ਸਕਦਾ ਟੱਚ, ਕੀ ਪ੍ਰੋਬਲਮ ਹੈ ਇਹਦੇ ਵਿੱਚ ਤੈਨੂੰ? ਕੀ ਤੂੰ ਅਜੇ ਔਰਤ ਦੇ ਨਜ਼ਰਾਂ ਵਿੱਚੋਂ ਨਿਕਲੀ ਨਹੀਂ ਬਾਹਰ ਵੀ ਔਰਤਾਂ ਮੈਂ? ਬੀਬੀ, ਤੂੰ ਡੀਐਸਪੀ ਹੈ। ਡੀਐਸਪੀ ਇੱਕ ਬਹੁਤ ਵੱਡੀ ਪਾਵਰ ਹੁੰਦੀ ਹੈ ਪੁਲਿਸ ਦੇ ਵਿੱਚ, ਤੇ ਡੀਐਸਪੀ ਹੁੰਦੀ ਆ ਉਹ। ਉਹਨੂੰ ਡੀਐਸਪੀ ਜਦੋਂ ਜਾਂਦੀ ਆ ਇਕੱਠਾਂ ਭੀੜਾਂ ਦੇ ਵਿੱਚ, ਉਹਨੂੰ ਲਾਜ਼ਮੀ ਜੇਕਰ ਬੀਬੀਆਂ ਬੱਸ ਵੀ ਚੜ੍ਹਦੀਆਂ ਹੋਈਆਂ ਇਹ ਕਹਿਣਗੀਆਂ ਕਿਸੇ ਨੂੰ ਕਿ ਮੈਨੂੰ ਟੱਚ ਕੀਤਾ, ਤਾਂ ਗਲਤ ਹੋਣਗੀਆਂ ਉਹ, ਕਿਉਂਕਿ ਬੱਸ ਵੀ ਚੜ੍ਹੀ ਹੋਈ ਉਹ ਸਵਾਰੀਆਂ ਭੀੜ ਦੇ ਵਿੱਚ ਟੱਚ ਹੋ ਸਕਦਾ। ਜਦੋਂ ਭੀੜ ਉੱਥੇ ਨਾਭੇ ਹੋ ਰਹੀ ਆ, ਟੱਚ ਹੋ ਸਕਦਾ ਸੀ। ਇਹ ਇਲਜ਼ਾਮ ਤੁਹਾਡਾ ਬੇਬੁਨਿਆਦ ਆ। ਇਹ ਇਹ ਇਲਜ਼ਾਮ ਨਹੀਂ, ਤੁਹਾਨੂੰ ਬਹੁਤ ਛੋਟੇ ਤਬਕੇ ਦੀ ਗੱਲ ਕੀਤੀ ਆ ਤੁਸੀਂ ਬੀਬਾ, ਤੁਹਾਨੂੰ ਇੱਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਸੀਗੀ।
ਨਾਭੇ ਦੇ ਵਿੱਚ ਕਿਸਾਨਾਂ ਤੇ ਡੀਐਸਪੀ ਮਹਿਲਾ ਦੇ ਨਾਲ ਕੀ ਕੁਝ ਹੋਇਆ, ਆਪਾਂ ਵੀਡੀਓ ਦੇ ਵਿੱਚ ਦੇਖਿਆ ਹੀ ਹੈ। ਇੱਕ ਦੂਜੇ ਵਜੋਂ ਇਲਜ਼ਾਮ ਲਗਾਏ ਗਏ, ਇੱਕ ਦੂਜੇ ਨਾਲ ਪੱਖ ਰੱਖਿਆ, ਪਰ ਦੁਬਾਰਾ ਜਿਹੜੇ ਡੀਐਸਪੀ ਮਨਦੀਪ ਕੌਰ ਨੇ ਦੋਸ਼ ਲਗਾਇਆ ਕਿ ਮੈਨੂੰ ਗਲਤ ਤਰੀਕੇ ਦੇ ਨਾਲ ਟੱਚ ਕੀਤਾ ਗਿਆ ਤੇ ਅਸੀਂ ਕਿਸੇ ਦੇ ਉੱਤੇ ਲਾਠੀ ਚਾਰਜ ਨਹੀਂ ਕੀਤਾ ਸੀ ਜੀ।
ਜਿੰਨੀ ਕਿ ਮੈਂ ਸੁਣਦਾ ਮਨਦੀਪ ਕੌਰ ਬਾਰੇ, ਮੈਂ ਸ਼ਾਇਦ ਉਹ ਗਲਤ ਹੋਵਾਂ, ਜਿਵੇਂ ਕਿ ਮੈਨੂੰ ਦੱਸਿਆ ਗਿਆ ਬੀਬੀ ਮਨਦੀਪ ਕੌਰ I think sports ਕੋਟੇ ਵਿੱਚੋਂ ਹੈਗੀ ਆ ਇਹ। ਇਹਦਾ ਜਿਹੜੇ ਕਿ ਇਹਨਾਂ ਜਿਹੜਾ ਸਾਥੀ ਹੈਗੇ ਨੇ, ਉਹ ਵੀ ਸਪੋਰਟਸ ਦੇ ਵਿੱਚ ਕੋਈ ਅਫਸਰ ਲੱਗਿਆ ਹੋਇਆ। ਤੇ I think ਪੰਦਰਾਂ ਕੁ ਸਾਲ ਪੁਰਾਣੀ ਗੱਲ ਹੈਗੀ ਆ ਜਦੋਂ ਬੀਬੀ ਕੈਨੇਡਾ ਗਈ ਸੀ। ਮੈਂ ਸ਼ਾਇਦ ਮੈਂ ਇਹ ਸ਼ਾਇਦ ਮੈਂ ਸੁਣ ਰਿਹਾ ਸੀ ਕਿਤੇ, ਸ਼ਾਇਦ ਮੈਨੂੰ ਕਿਤੇ ਇਹ ਮੈਂ ਗਲਤ ਨਾ ਹੋਵਾਂ, ਜੇ ਗਲਤ ਮੈਂ ਹੋ ਗਿਆ ਤਾਂ ਮਾਫ ਕਰਨਾ, ਬਈ ਉੱਥੇ ਬੀਬੀ ਨੂੰ ਕਾਫੀ ਮਦਦ ਵੀ ਕੀਤੀ ਗਈ ਸੀ, ਕਿਉਂਕਿ ਬੀਬੀ ਆਪਣੇ ਆਪ ਨੂੰ ਬੜੀ ਗਰੀਬਣੀ ਜਿਹੀ ਤੌਰ ਤੇ ਪੇਸ਼ ਕੀਤਾ ਸੀਗਾ ਆਪਣੇ ਆਪ ਨੂੰ, ਤੇ ਬੜਾ ਸੰਗਤ ਨੇ ਮਦਦ ਕੀਤੀ ਸੀ। ਚਲੋ ਬੀਬੀ ਦੀ ਕਿਰਪਾ ਹੋਈ ਕਿ ਡੀਐਸਪੀ ਬਣ ਗਈ ਬੀਬੀ, ਅੱਛੀ ਗੱਲ ਹੈ। ਤੇ ਲੋਕਾਂ ਦੀ ਸੋਸ਼ਲ ਮੀਡੀਆ ਤੇ ਬਹੁਤ ਚੱਲ ਰਹੀ ਹੈ ਗੱਲ ਕਿ ਜਿਨ੍ਹਾਂ ਜਿਨ੍ਹਾਂ ਦੀ ਸਿੱਖ ਮਦਦ ਕਰਦੇ ਆ, ਫਿਰ ਸਿੱਖਾਂ ਦੇ ਵਿਰੁੱਧ ਉਹੀ ਭੁਗਤਦੇ ਆ। ਇਹੋ ਜਿਹੀ ਗੱਲ ਵੀ ਸੋਸ਼ਲ ਮੀਡੀਆ 'ਤੇ ਬਹੁਤ ਚੱਲ ਰਹੀ ਆ। ਬੀਬੀ ਨੇ ਕੱਲ੍ਹ ਇਲਜ਼ਾਮ ਬੜਾ ਖਤਰਨਾਕ ਲਾਇਆ। ਕਿਸਾਨ ਜਿਹੜੇ ਕਦੇ ਵੀ, ਇਹ ਬੜੇ ਧਿਆਨ ਗੋਚਰ ਹੈ ਗੱਲ, ਤੁਹਾਨੂੰ ਮੈਂ ਸਪਸ਼ਟ ਦੱਸਦਾ, ਉਹ ਪ੍ਰਦਰਸ਼ਨ ਕਰਦੇ ਆ, ਅਗਰੈਸਿਵ ਹੋ ਜਾਂਦੇ ਆ, ਮਾਫ ਕਰਨਾ, ਪ੍ਰਦਰਸ਼ਨ ਵੀ ਕਰਦੇ ਆ, ਅਗਰੈਸਿਵ ਵੀ ਹੋ ਜਾਂਦੇ ਆ, ਸੜਕਾਂ ਬੰਦ ਕਰ ਲੈਂਦੇ ਆ। ਮੈਂ ਉਹਦਾ ਆਲੋਚਕ ਆ ਵੱਡੇ ਪੱਧਰ ਤੇ। ਟਰਾਲੀਆਂ ਲਾ ਕੇ ਸੜਕਾਂ ਬੰਦ ਕਰ ਦਿੰਦੇ ਆ, ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਵੱਖਰੀ ਗੱਲ ਹੈ, ਕਰਦੇ ਆ ਉਹ। ਪਰ ਕਦੇ ਵੀ ਜਦੋਂ ਕਿਸੇ ਬੀਬੀ, ਕੋਈ ਅਫਸਰ ਬੀਬੀ ਸਾਹਮਣੇ ਆਉਂਦੀ ਉਹਨਾਂ ਦੇ, ਤਾਂ ਕਦੇ ਵੀ ਕਿਸੇ ਅਫਸਰ ਬੀਬੀ ਨਾਲ ਉਹ ਉੱਚੀ ਨਿਗਾਹ ਕਰਕੇ ਗੱਲ ਨਹੀਂ ਕਰਦੇ। ਇਹ ਤਹਿਜ਼ੀਬ ਆ ਕਿਸਾਨਾਂ ਦੇ ਵਿੱਚ, ਇਹ ਸਮਝਦੇ ਹੋਏ ਗੱਲ। ਪਰ ਬੀਬੀ ਕਹਿੰਦੀ ਟੱਚ ਕੀਤਾ ਮੈਨੂੰ। ਜਦੋਂ ਤੁਸੀਂ ਅਫਸਰੋਂ ਬੀਬਾ, ਤਾਂ ਫਿਰ ਤੁਸੀਂ ਅਫਸਰ, ਔਰਤ ਨਹੀਂ ਉਸ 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 ਟਾਈਮ ਹੁੰਦੇ। ਜਦੋਂ ਤੁਸੀਂ ਅਫਸਰ ਹੋ ਨਾ, ਉਸ ਤੋਂ ਤੁਸੀਂ ਅਫਸਰ ਹੋ, ਤੁਸੀਂ ਔਰਤ ਨਹੀਂ ਹੁੰਦੇ। ਜਦੋਂ ਤੁਸੀਂ ਇਕੱਠ ਵੀ ਜਾਓਗੇ ਤਾਂ ਤੁਹਾਡੇ ਹੱਥ ਵੀ ਲੱਗੇਗਾ। ਜਦੋਂ ਤੁਸੀਂ ਇਕੱਠ ਵੀ ਜਾ ਕੇ ਫੈਸਲੇ ਕਰਨ ਜਾਂਦੇ ਹੋ ਤਾਂ ਤੁਹਾਡੇ ਮੋਢੇ ਵੀ ਲੱਗਣਗੇ, ਤੁਹਾਡੇ ਕੂਹਣੀਆਂ ਲੱਗਣਗੀਆਂ, ਕੋਈ ਲੋਕ ਆਲੇ ਦੁਆਲੇ ਫਿਰਦੇ ਹੁੰਦੇ ਆ। ਤੁਸੀਂ ਅਫਸਰ ਹੁੰਦੇ ਹੋ ਉਸ ਟਾਈਮ, ਨਾ ਕਿ ਤੁਸੀਂ ਔਰਤ ਹੁੰਦੇ ਹੋ। ਤੁਸੀਂ ਔਰਤ ਬਣ ਗਏ ਉੱਥੇ। ਅਫਸਰੀ ਅਫਸਰ ਦੀ ਕਾਇਦਾ ਕਾਨੂੰਨ ਤੁਸੀਂ ਛਿੱਕੇ ਟੰਗਤਾ। ਕਿੱਡਾ ਇਲਜ਼ਾਮ ਲਾਇਆ ਕਿਸਾਨਾਂ ਦੇ ਉੱਤੇ ਕਿ ਮੈਨੂੰ ਟੱਚ ਕੀਤਾ। ਟੱਚ ਹੋ ਸਕਦਾ ਹੈ, ਟੱਚ ਹੋਣ 'ਚ ਕੀ ਦਿੱਕਤ ਹੈ? ਹੋ ਸਕਦਾ ਟੱਚ, ਕੀ ਪ੍ਰੋਬਲਮ ਹੈ ਇਹਦੇ ਵਿੱਚ ਤੈਨੂੰ? ਕੀ ਤੂੰ ਅਜੇ ਔਰਤ ਦੇ ਨਜ਼ਰਾਂ ਵਿੱਚੋਂ ਨਿਕਲੀ ਨਹੀਂ ਬਾਹਰ ਵੀ ਔਰਤਾਂ ਮੈਂ। ਬੀਬੀ, ਤੂੰ ਡੀਐਸਪੀ ਹੈ। ਡੀਐਸਪੀ ਇੱਕ ਬਹੁਤ ਵੱਡੀ ਪਾਵਰ ਹੁੰਦੀ ਹੈ ਪੁਲਿਸ ਦੇ ਵਿੱਚ, ਤੇ ਡੀਐਸਪੀ ਹੁੰਦੀ ਆ ਉਹ। ਉਹਨੂੰ ਡੀਐਸਪੀ ਜਦੋਂ ਜਾਂਦੀ ਆ ਇਕੱਠਾਂ ਭੀੜਾਂ ਦੇ ਵਿੱਚ, ਉਹਨੂੰ ਲਾਜ਼ਮੀ ਜੇਕਰ ਬੀਬੀਆਂ ਬੱਸ ਵੀ ਚੜ੍ਹਦੀਆਂ ਹੋਈਆਂ ਇਹ ਕਹਿਣਗੀਆਂ ਕਿਸੇ ਨੂੰ ਕਿ ਮੈਨੂੰ ਟੱਚ ਕੀਤਾ, ਤਾਂ ਗਲਤ ਹੋਣਗੀਆਂ ਉਹ, ਕਿਉਂਕਿ ਬੱਸ ਵੀ ਚੜ੍ਹੀ ਹੋਈ ਉਹ ਸਵਾਰੀਆਂ ਭੀੜ ਦੇ ਵਿੱਚ ਟੱਚ ਹੋ ਸਕਦਾ। ਜਦੋਂ ਭੀੜ ਉੱਥੇ ਨਾਭੇ ਹੋ ਰਹੀ ਆ, ਟੱਚ ਹੋ ਸਕਦਾ ਸੀ। ਇਹ ਇਲਜ਼ਾਮ ਤੁਹਾਡਾ ਬੇਬੁਨਿਆਦ ਆ। ਇਹ ਇਹ ਇਲਜ਼ਾਮ ਨਹੀਂ, ਤੁਹਾਨੂੰ ਬਹੁਤ ਛੋਟੇ ਤਬਕੇ ਦੀ ਗੱਲ ਕੀਤੀ ਆ ਤੁਸੀਂ ਬੀਬਾ, ਤੁਹਾਨੂੰ ਇਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਸੀਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।